Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੋਗਾ ਜ਼ਿਲ੍ਹਾ, ਪਿੰਡ ਧੂਰਕੋਟ ਕਲਾਂ, ਉੱਥੋਂ ਵੀਰ ਹੁਣੀ ਲੈ ਕੇ ਆਏ ਨੇ। ਇਹ ਬਾਈ ਇਹਨਾਂ ਦੇ ਪਿੰਡ ਦੇ ਵਿੱਚ ਸਵੇਰੇ ਘੁੰਮਦਾ ਇਹਨਾਂ ਨੂੰ ਮਿਲਿਆ। ਉੱਥੇ ਦੋਨੋਂ ਬਾਹਾਂ ਵੱਢੀਆਂ, ਸਿਰ 'ਚ ਜਟਾਂ ਬਣੀਆਂ, ਦਾੜੇ 'ਚ ਜਟਾਂ ਬਣੀਆਂ, ਗੰਦੇ ਕੱਪੜੇ ਪਾਏ ਆ। ਆਪਣਾ ਨਾਮ ਧਰਮਿੰਦਰ ਦੱਸਦਾ, ਆਪਣਾ ਪਿੰਡ ਦਾ ਨਾਮ ਮਿਠੋਰਾ ਦੱਸਦਾ, ਮਹਿਰਾਜਗੰਜ ਦੱਸਦਾ, ਯੂਪੀ ਦਾ ਰਹਿਣ ਵਾਲਾ ਵਾ। ਤੇ ਇਹ ਵੀਰ ਆਪਣਿਆਂ ਤੋਂ ਵਿਛੜ ਗਿਆ। ਦੋਨੋਂ ਬਾਹਾਂ ਕਰੰਟ ਲੱਗਣ ਨਾਲ ਕਹਿੰਦਾ ਮੇਰੀਆਂ ਕੱਟੀਆਂ ਗਈਆਂ। ਪਤਾ ਨਹੀਂ ਕਿਵੇਂ ਪੰਜਾਬ ਇੱਥੇ ਮੋਗੇ ਜ਼ਿਲ੍ਹੇ ਵਿੱਚ ਪਹੁੰਚਿਆ। ਇਹਨੂੰ ਇਹਦੇ ਘਰ ਤੱਕ ਪਹੁੰਚਾਉਣ ਵਿੱਚ ਸਾਡਾ ਸਾਥ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਇਸ ਤਰ੍ਹਾਂ ਦੇ ਵਕਤ ਦੀ ਮਾਰ ਝੱਲ ਰਹੇ ਲੋਕ ਜਿੱਥੇ ਵੀ ਕਦੇ ਤੁਹਾਨੂੰ ਕਿਤੇ ਮਿਲਦੇ ਆ, ਉਹਨਾਂ ਦਾ ਸਾਥ ਜ਼ਰੂਰ ਦਿਓ, ਜਿਵੇਂ ਇਹਨਾਂ ਵੀਰਾਂ ਨੇ ਉਪਰਾਲਾ ਕੀਤਾ। ਤੁਸੀਂ ਦੇਖੋ, ਇਸ਼ਨਾਨ ਕਰਾਉਣ ਨਾਲ ਹੀ, ਨਮਾਉਣ ਨਾਲ ਹੀ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ। ਕੀ ਹਾਲ ਸੀ ਇਹਦੀ, ਸਿਰ 'ਚ ਜਟਾਵਾਂ ਦੇ ਗੁੱਛੇ ਬੱਝੇ ਹੋਏ, ਦਾੜੇ ਦੇ ਵਿੱਚ ਵੀ ਜਟਾਵਾਂ ਵੱਜੀਆਂ ਹੋਈਆਂ, ਗੰਦੇ ਕੱਪੜੇ, ਕਿਉਂਕਿ ਆਪਣੇ ਹੱਥਾਂ ਦੇ ਨਾਲ ਤਾਂ ਇਹ ਰੋਟੀ ਵੀ ਨਹੀਂ ਖਾ ਸਕਦਾ। ਕਿਵੇਂ ਇਹ ਖਾਂਦਾ ਸੀ, ਕਿਵੇਂ ਇਹ ਪੀਂਦਾ ਸੀ, ਕਿਵੇਂ ਇਹ ਸੜਕਾਂ ਤੇ ਸੌਂਦਾ ਸੀ, ਕਿੱਥੋਂ ਆਇਆ, ਕੌਣ ਲੈ ਕੇ ਆਇਆ, ਇਹ ਕੁਝ ਨਹੀਂ ਪਤਾ। ਇਹ ਯੂਪੀ ਤੋਂ ਪੰਜਾਬ ਕਿਵੇਂ ਆਇਆ ਤੇ ਕਿਹੜੇ ਹਾਲਾਤ 'ਚ ਮਿਲਿਆ, ਇਹਨਾਂ ਹਾਲਾਤਾਂ 'ਚ ਕਿਵੇਂ ਗਿਆ, ਇਹ ਸਾਰੇ ਸਵਾਲਾਂ ਦੇ ਜਵਾਬ ਤਦ ਹੀ ਮਿਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।